ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਤੁਹਾਡਾ ਸਭ ਦਾ ਸਵਾਗਤ ਹੈ ਆਪਣੇ ਚੈਨਲ Hazu cadre ਤੇ। I hope ਤੁਸੀਂ ਘਰ ਵਿੱਚ ਸਾਰੇ ਵਧੀਆ ਹੋਵੋਗੇ। ਜਿਵੇਂ ਕਿ ਸਾਨੂੰ ਪਤਾ ਹੈ, ਕੋਈ ਵੀ ਨਿਊ ਰਿਲੇਟਡ ਅਪਡੇਟ ਆਉਂਦਾ ਜੋਬ ਦੇ, ਚਾਹੇ ਰੈਗੂਲਰ ਵੈਕੈਂਸੀ, ਕੰਟਰੈਕਟ ਵੈਕੈਂਸੀ ਹੋਵੇ, ਸਾਰਿਆਂ ਨਾਲੋਂ ਪਹਿਲਾਂ ਆਪਣੇ ਚੈਨਲ ਤੇ ਦੇਖਣ ਲਈ ਮਿਲਦੀ ਹੈ। ਇਸ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਦਾ ਬਟਨ ਆਲ the on ਕਰਕੇ ਛੱਡ ਦਿਓ, ਜੋ ਵੀ ਨਿਊ ਮੁੰਡੇ ਕੁੜੀਆਂ ਆਏ ਨੇ, ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ ਤੇ ਟਾਈਮ ਰਹਿੰਦੇ ਤੁਸੀਂ ਵੈਕੈਂਸੀਜ਼ ਫਿਲ ਕਰ ਸਕੋ। ਠੀਕ ਹੈ, ਅੱਜ ਗੱਲ ਕਰਦੇ ਹਾਂ, ਪਟਿਆਲਾ ਸਕੂਲ ਵਿੱਚ ਭਰਤੀ ਆਈ ਹੈ ਜੀ। ਠੀਕ ਹੈ, ਲਾਸਟ ਡੇਟ ਜਿਹੜੀ ਹੈਗੀ 18 2025 ਹੈ। ਸਿੱਧੇ ਇੰਟਰਵਿਊ ਦੀ ਭਰਤੀ ਹੈ। ਬਾਲ ਵਾਟਿਕਾ ਅਧਿਆਪਕ, ਸਬਸੈਕਸ਼ਨ ਕੰਪਿਊਟਰ ਅਧਿਆਪਕ, ਠੀਕ ਹੈ ਜੀ, ਤਲਵਾਰਬਾਜ਼ੀ ਕੋਚ, ਸਰੀਰਕ ਸਿੱਖਿਆ ਤੇ ਯਾਨੀ ਹੋਰ ਬਹੁਤ ਤਰ੍ਹਾਂ ਦੀਆਂ ਪੋਸਟਾਂ ਨੇ। ਠੀਕ ਹੈ ਜੀ, ਇਹ ਕਿਵੇਂ ਭਰਨਾ, ਕੀ ਹੱਦ ਹੈ, ਕੀ ਸੈਲਰੀ, ਸਾਰਾ ਕੁਝ ਦੱਸਾਂਗੇ ਤੁਹਾਨੂੰ। ਸਾਡੇ ਵੀਡੀਓ ਲਾਸਟ ਤੱਕ ਜ਼ਰੂਰ ਵਿਜ਼ਿਟ ਕਰੋ। ਹੁਣ ਆਉਣਾ ਇਹਨਾਂ ਦੇ ਮੇਨ ਥੰਬਨੇਲ ਤੇ, ਠੀਕ ਹੈ ਜੀ। ਸਾਨੂੰ ਇਹ ਦਿਖਾ ਦਿੰਦੇ ਆਪਾਂ ਮੇਨ ਤੇ ਜੀ। ਇਹ ਲੋ ਸਰ, ਤੇ ਇਹਨਾਂ ਨੇ ਕਿ ਆਰਮੀ ਪਬਲਿਕ ਸਕੂਲ ਦੇ ਵਿੱਚ ਭਰਤੀ ਹੈ, ਠੀਕ ਹੈ ਜੀ, ਪਟਿਆਲੇ 'ਚ, ਠੀਕ ਹੈ ਜੀ। 14701 ਇਹਨਾਂ ਦਾ ਨੰਬਰ ਹੈ ਜੀ, ਠੀਕ ਹੈ। ਤੇ ਇਹਨਾਂ ਨੇ ਕਿਹਾ ਕੋਆਰਡੀਨੇਟ ਪ੍ਰਾਈਵੇਟ ਅੰਡਰ CBSE, ਇਹ CBSE ਤੋਂ ਅਫੈਕਟਡ ਸਕੂਲ ਹੈ, ਠੀਕ ਹੈ ਜੀ। ਆ ਇਹਨਾਂ ਦੀ ਐਪਲੀਕੇਸ਼ਨ ਜੇ ਤੁਸੀਂ ਡਾਊਨਲੋਡ ਕਰਨੀ ਹੈ, ਫਾਰਮ ਹੈ www. ਠੀਕ ਹੈ ਜੀ, apspatiala.com, ਠੀਕ ਹੈ। ਟੈਲੀਫੋਨ ਨੰਬਰ ਜੇ ਕਿਤੇ ਕੋਈ ਹੋਰ ਪੁੱਛਣਾ ਹੁੰਦਾ, ਟੈਲੀਫੋਨ ਨੰਬਰ ਇਹਨਾਂ ਨੇ ਦੇ ਰੱਖਿਆ ਵਾ। ਸਾਨੂੰ ਜਿਹੜਾ ਫਾਰਮ ਹੈ, ਇਹ ਪੋਸਟ ਆਫਲਾਈਨ ਹੈ, ਕਿਵੇਂ ਭਰਨੀ ਸਾਰਾ ਕੁਝ ਦੱਸਾਂਗੇ। ਫਾਰਮ ਵੀ ਤੁਹਾਨੂੰ ਦੇ ਕੇ ਜਾਵਾਂਗੇ, ਸਾਰਾ ਕੁਝ ਦੱਸਾਂਗੇ, ਤੁਹਾਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ, ਠੀਕ ਹੈ ਜੀ। Application invited selection to panel the following post। ਕਿਹੜੀ ਕਿਹੜੀ ਪੋਸਟ ਲਵਾਂਗੇ? ਟੀਚਿੰਗ ਪੋਸਟਾਂ, ਠੀਕ ਹੈ ਜੀ। ਪਹਿਲਾਂ ਮੰਗਿਆ ਫਿਜ਼ੀਕਲ ਐਜੂਕੇਸ਼ਨ। ਕਾਹਦੀ ਪੋਸਟ ਹੈ ਜੀ? ਫਿਜ਼ੀਕਲ ਐਜੂਕੇਸ਼ਨ ਦੀ ਪੋਸਟ ਹੈ। ਇਹਦੇ ਬੀਪੀਐਡ ਕੀਤੀ ਹੋਈ, 50% ਮਾਰਕ ਹੋਣੇ ਜ਼ਰੂਰੀ ਨੇ, ਠੀਕ ਹੈ ਜੀ। ਕੈਂਡੀਡੇਟ ਹਾਇਰ ਕੁਆਲੀਫਾਈਡ ਐਕਸਪੀਰੀਅੰਸ, ਜਿਹਦੇ ਕੋਲ ਹਾਇਰ ਕੁਆਲੀਫਿਕੇਸ਼ਨ ਹੋਊ, ਐਕਸਪੀਰੀਅੰਸ ਹੋਊਗਾ, ਉਹਨੂੰ ਪਹਿਲ ਦਿੱਤੀ ਜਾਊਗੀ, ਸਿੱਧੀ ਜਿਹੀ ਗੱਲ ਹੈ। ਕੰਪਿਊਟਰ ਟੀਚਰ, ਠੀਕ ਹੈ, BCA graduation computer science, BA BTech computer science IT, ਇਹ ਕੁਛ ਵੀ 50% ਮਾਰਕ ਦੇ ਨਾਲ ਹੋਵੇ, ਠੀਕ ਹੈ। 3, ਇਹਨਾਂ ਨੇ ਕਿਹਾ all 3 year of degree BEd, ਠੀਕ ਹੈ ਜੀ। ਬੀਐਡ ਦਾ ਡਿਗਰੀ ਵੀ ਉਹਨੂੰ ਐਕਸਪੀਰੀਅੰਸ ਨੂੰ ਪਹਿਲ ਦਿੱਤੀ ਜਾਊਗੀ, ਇਹ ਤੇ ਵੀ ਐਂ ਦੱਸਿਆ ਇਹਨਾਂ ਨੇ ਜੀ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਬਾਸਕਟਬਾਲ ਕੋਚ, ਇਹ ਤੇ ਬੀਪੀਐਡ, ਐਮਪੀਐਡ, ਠੀਕ ਹੈ, 50% ਨਾ ਹੋਵੇ ਜਾਂ NIS, ਠੀਕ ਹੈ, ਕੁਆਲੀਫਿਕੇਸ਼ਨ ਕੈਂਡੀਡੇਟ ਹੋਣਗੇ, ਤੁਹਾਨੂੰ ਪ੍ਰੈਫਰ ਕੀਤਾ ਜਾਊਗਾ। ਫਿਰ ਫੁੱਟਬਾਲ ਕੋਚ ਆ ਗਏ ਜੀ। ਫੁੱਟਬਾਲ ਕੋਚ ਜਿਹੜੇ ਹੈਗੇ ਨੇ, ਉਹ ਬੀਪੀਐਡ, ਡੀਪੀਐਡ, ਠੀਕ ਮੰਗਿਆ, ਐਮਐਡ ਮੰਗਿਆ, ਠੀਕ ਹੈ ਜੀ। 50% ਨੰਬਰ ਤੇ NCS qualified ਹੋਵੇ ਬੰਦਾ, ਠੀਕ ਹੈ। ਤੇ ਇਹਨਾਂ ਮੰਗਿਆ ਫੈਂਸਿੰਗ ਕੋਚ, ਇਹਦੇ ਵਿੱਚ ਵੀ ਇਹਨਾਂ ਨੇ ਸੇਮ ਦੱਸਿਆ ਜੀ, ਬੀਪੀਐਡ ਹੋਵੇ ਜਾਂ ਐਮਪੀਐਡ ਹੋਵੇ, 50% ਨੰਬਰ ਨਾਲ ਹੋਵੇ, NIS qualified candidate will be preferred। ਇਹਨੇ ਪ੍ਰੈਫਰਡ ਜਿਹਨੇ NIS clear ਹੋਊਗਾ, ਠੀਕ ਹੈ ਜੀ। Self defence coach, self defence ਬਹੁਤ ਵਧੀਆ ਗੱਲ ਹੈ ਜੀ। ਇਹ 'ਚ ਮੰਗਿਆ ਨੇ ਬੀਪੀਐਡ, ਐਮਪੀਐਡ, 50% ਨੰਬਰ ਨਾਲ ਹੋਵੇ ਤੇ NIS clear ਹੋਵੇ, ਠੀਕ ਹੈ ਜੀ। ਫਿਰ ਬਾਲ ਵਾਟਿਕਾ ਟੀਚਰ, ਇਹ ਬਹੁਤ ਵੱਡੀ ਭਰਤੀ ਹੈ ਜੀ। Qualifying self KVS, CBSE ਜਾਂ ਹੋਰ ਕੋਈ ਵੀ ਹੋਵੇ, ਇਹਨਾਂ ਦੇ ਮਤਲਬ ਕਿ ਐਕਸਪੀਰੀਅੰਸ ਵੈਲਿਡ ਕਰਨਗੇ ਜੀ, ਠੀਕ ਹੈ ਜੀ। ਸੈਕੰਡਰੀ ਕਲਾਸਿਸ ਆ ਗਈਆਂ, ਠੀਕ ਹੈ ਜੀ, ਡਿਪਲੋਮਾ ਨਰਸਰੀ ਆ ਗਿਆ, ਠੀਕ ਹੈ ਜੀ, ਇਹ ਕੀਤਾ ਹੋਣਾ ਜ਼ਰੂਰੀ ਹੈ। ਤੇ ਬਾਕੀ ਜਿਹਦੀ ਬੀਐਡ ਹੈ ਜਾਂ ਐਮਐਡ ਹੈ ਜਾਂ ਐਮਫਿਲ ਹੈ, PhD ਹੈ, ਉਸ ਤੋਂ ਵੱਧ ਐਕਸਪੀਰੀਅੰਸ ਉਹਨੂੰ ਵੀ ਪਹਿਲ ਦਿੱਤੀ ਜਾਊਗੀ। ਫਿਰ ਆ ਗਿਆ ਰਿਸੈਪਸ਼ਨ, ਠੀਕ ਹੈ ਜੀ। ਇਹਨਾਂ ਨੇ ਬੋਲਿਆ ਗਿਆ ਹੈ graduate will be good community skill, ਇਹਨਾਂ ਕਿ ਜਿਹਨੂੰ ਵਧੀਆ ਗੱਲ ਕਰਨ ਦਾ ਤਜਰਬਾ ਹੋਊਗਾ ਤੇ ਐਕਸਪੀਰੀਅੰਸ ਹੋਊਗਾ, ਠੀਕ ਹੈ, ਵਧੀਆ ਨੌਲੇਜ ਹੋਊਗੀ ਕੰਪਿਊਟਰ ਦੀ, ਠੀਕ ਹੈ ਜੀ, ਉਹਨੂੰ ਇਹ ਪਹਿਲ ਦੇਣਗੇ, ਠੀਕ ਹੈ ਜੀ। ਤੇ ਉਸ ਤੋਂ ਇਲਾਵਾ ਜਿਹੜੇ ਇਹਨਾਂ ਨੇ ਕਿਹਾ ਗਿਆ ਕਿ ਜਿਹੜੀ ਵੀ ਪੋਸਟ ਜਿਹੜੀ ਭਰਨੀ ਹੈ ਤੁਸੀਂ, ਜਿਹੜੇ ਵੀ ਨਿਊ ਮੁੰਡੇ ਕੁੜੀਆਂ ਹੋਣਗੇ, ਉਹਨਾਂ ਦੀ ਉਮਰ 40 ਸਾਲ ਹੈ। ਜਿਹੜੇ ਬੰਦਿਆਂ ਦੇ ਕੋਲ ਐਕਸਪੀਰੀਅੰਸ ਹੋਊਗਾ, ਜਿਹੜੇ ਮੁੰਡੇ ਕੁੜੀ ਕੋਲ ਐਕਸਪੀਰੀਅੰਸ ਹੋਊਗਾ, ਉਹ 57 ਸਾਲ ਤੱਕ ਭਰ ਸਕਦੇ ਨੇ, ਠੀਕ ਹੈ ਨਾ ਜੀ। ਤੁਹਾਨੂੰ ਦਿਖਾਉਣਾ ਹੈ ਕਿਵੇਂ, ਨੈਕਸਟ ਗੱਲ ਇੱਥੇ ਦਿਖਾਉਣਾ ਤੁਹਾਨੂੰ, ਪਿੱਛੋਂ ਲਾਈਨ ਕਟਿੰਗ ਹੋ ਗਈ ਸੀ। ਘੱਟੋ ਘੱਟ 10 ਸਾਲ ਐਕਸਪੀਰੀਅੰਸ ਦਾ ਬੰਦਾ ਕੋਲ ਕਹਿੰਦਾ ਹੋਵੇ, ਠੀਕ ਹੈ ਜੀ। ਜਿਹੜੀ ਸੈਲਰੀ ਦਿੱਤੀ ਜਾਊਗੀ, ਸਕੂਲ ਦੇ ਜਿਵੇਂ ਕਾਨੂੰਨ ਨੇ ਉਹਦੇ ਅਨੁਸਾਰ ਸੈਲਰੀ ਬਣਦੀ। ਸੈਲਰੀ ਮੁੱਕਦੀ ਗੱਲ ਵਧੀਆ ਹੁੰਦੀ ਇਹਨਾਂ ਦੀ, ਸੈਲਰੀ ਬਾਰੇ ਸੋਚਣ ਦੀ ਕੋਈ ਤੁਹਾਨੂੰ ਲੋੜ ਨਹੀਂ। ਕੈਂਡੀਡੇਟ ਡਾਊਨਲੋਡ ਤੁਹਾਨੂੰ ਐਪਲੀਕੇਸ਼ਨ ਫਾਰਮ ਨੂੰ ਦਿਖਾ ਕੇ ਆਣਾ, ਕੋਈ ਚੱਕਰ ਨਹੀਂ ਜੀ, ਉਹ ਇਹ ਗੱਲਾਂ ਛੱਡੋ। ਤੇ ਇਹਨਾਂ ਨੇ ਕਿਹਾ ਗਿਆ ਪਟਿਆਲਾ ਐਂਡ ਹੈਂਡ ਜੇ ਉਹ ਹੈ ਨਾ ਕਿ 250 ਦਾ ਡਰਾਫਟ ਲੱਗੂਗਾ ਜੀ। ਬਣਾਉਣਾ ਕਿਤੇ ਤੁਸੀਂ? ਆਰਮੀ ਪਬਲਿਕ ਸਕੂਲ ਪਟਿਆਲਾ ਦੇ ਨਾਂ ਤੇ 250 ਦਾ ਡਰਾਫਟ ਬਣਾਉਣਾ ਹੈਗਾ, ਠੀਕ ਹੈ ਜੀ। ਤੇ 18 ਮਈ 2025 ਤੋਂ ਪਹਿਲਾਂ ਪਹਿਲਾਂ ਫਾਰਮ ਤੁਸੀਂ ਸਬਮਿਟ ਕਰਵਾਉਣਾ ਵਾ। ਹੁਣ ਤੁਹਾਨੂੰ ਦੱਸਦੇ ਹਾਂ ਕਿ ਪਹਿਲਾਂ ਫਾਰਮ ਪੂਰਾ ਭਰ ਕੇ ਜੀ ਫਿਰ ਦੇ ਕੇ ਕਿੱਥੇ ਆਉਣਾ ਹੈਗਾ? ਆਰਮੀ ਪਬਲਿਕ ਸਕੂਲ ਪਟਿਆਲਾ। ਜਾਂ ਤਾਂ ਤੁਸੀਂ ਕੋਰੀਅਰ ਕਰ ਦੇਣਾ ਜੀ ਇਹਨੂੰ, ਜਾਂ ਫੜਾ ਕੇ ਨਾ ਬਾਈ ਹੈਂਡ। ਪਰ ਮੈਂ ਤਾਂ ਇੱਕ ਗੱਲ ਹੀ ਕਹਿਣਾ ਹੁੰਦਾ ਕਿ ਜਿਹੜੇ ਵੀ ਮੁੰਡੇ ਕੁੜੀਆਂ ਬਾਈ ਹੈਂਡ ਫੜਾ ਸਕਦੇ ਨੇ, ਤਾਂ ਉਹ ਬਾਈ ਹੈਂਡ ਹੀ ਫੜਾ ਕੇ, ਤਾਂ ਜੋ ਤੁਹਾਨੂੰ ਕਲੀਅਰ ਹੋ ਜਾਂਦਾ ਕਿ ਸਾਡਾ ਫਾਰਮ ਜਿਹੜਾ ਹੈਗਾ ਕਿ ਉੱਥੇ ਪਹੁੰਚ ਚੁੱਕਿਆ ਹੈ। ਕਿਉਂਕਿ ਇਹਨਾਂ ਨੇ ਕਿਹਾ ਕਿ ਜੇ ਲੇਟ ਆਊਗਾ, ਕੁਛ ਹੋਰ ਹੋਊਗਾ, ਤੇ ਸਾਡੀ ਜ਼ਿੰਮੇਵਾਰੀ ਹੈ ਨਹੀਂ, ਤੁਹਾਡਾ ਫਾਰਮ ਰਿਜੈਕਟ ਮੰਨਿਆ ਜਾਊਗਾ। ਇਸ ਕਰਕੇ ਤੁਸੀਂ ਆਪ ਜਾ ਕੇ ਦੇ ਕੇ ਆਉਣਾ ਸਭ ਤੋਂ ਬੈਸਟ ਹੈ, ਠੀਕ ਹੈ ਨਾ ਜੀ। ਤੇ ਆਹ ਤੁਹਾਨੂੰ ਦਿਖਾ ਦਿੰਦੇ ਆ, ਇਹਨਾਂ ਦਾ ਐਪਲੀਕੇਸ਼ਨ ਫਾਰਮ ਹੈ, ਠੀਕ ਹੈ ਜੀ। ਐਪਲੀਕੇਸ਼ਨ ਫਾਰਮ ਹੈ, ਤੁਸੀਂ ਤੁਹਾਨੂੰ ਮੈਂ ਨੰਬਰ ਜਿਹੜਾ ਡਿਸਕ੍ਰਿਪਸ਼ਨ ਦੇ ਵਿੱਚ ਸਾਡਾ WhatsApp ਦਾ link ਹੋਊਗਾ ਸਾਡਾ, ਉਸ ਤੋਂ ਫਾਰਮ ਵੀ ਮੰਗਾ ਸਕਦੇ ਹੋ, ਠੀਕ ਹੈ। ਇੱਕ ਫੋਟੋ ਇੱਥੇ ਲੱਗੂਗੀ, ਇੱਕ ਆਪਣੀ ਫੋਟੋ ਇੱਥੇ ਲੱਗੂਗੀ, ਠੀਕ ਹੈ ਜੀ। ਆਪਦੀ ਪੋਸਟ ਤੇ ਜਿਹੜੇ ਡਰਾਫਟ ਨੂੰ 250 ਦਾ ਜੀ, ਉਹ ਆਰਮੀ ਵਾਲੇ ਵਾਸਤੇ ਹੈ ਜੀ, ਕਾਲਮ ਭਰਨਾ ਨਹੀਂ। ਤੇ ਫਿਰ full name, father name, date of birth, age ਹੈ ਨਾ, ਐਡਰੈਸ ਵਗੈਰਾ, ਟੈਲੀਫੋਨ ਨੰਬਰ, ਈਮੇਲ ਐਡਰੈਸ ਤੇ ਆਧਾਰ ਕਾਰਡ ਨੰਬਰ, ਠੀਕ ਹੈ ਜੀ। ਈਮੇਲ ਆਈਡੀ ਪੂਰੀ ਸਹੀ ਭਰਿਆ ਕਰੋ, ਠੀਕ ਹੈ। ਉਸ ਤੋਂ ਬਾਅਦ ਐਜੂਕੇਸ਼ਨ ਕੁਆਲੀਫਿਕੇਸ਼ਨ ਆ ਗਿਆ, ਐਕਸਪੀਰੀਅੰਸ ਜਿਹੜੇ ਹੈਗੇ ਤੁਹਾਡੇ ਕੋਲ ਉਹ ਭਰਨਾ ਪਊ, ਫੈਮਿਲੀ ਦਾ ਭਰਨਾ ਪਊ ਕਿ ਮੈਰਿਡ ਹੋ, ਨਹੀਂ ਮੈਰਿਡ, ਬੱਚੇ ਕੀ ਹੈ ਨਾ। ਤੇ ਉਸ ਤੋਂ ਇਲਾਵਾ ਤੁਹਾਡੇ ਕੋਲ ਹੋਰ ਕੁਝ ਵੀ ਜਿਹੜਾ ਹੈਗਾ ਗਾ, ਤੁਸੀਂ ਉਹ ਵੀ ਇੱਥੇ ਭਰ ਸਕਦੇ ਹੋ, ਠੀਕ ਹੈ ਜੀ। ਕਿ ਬਸ ਉਸ ਤੋਂ ਬਾਅਦ ਮੰਗਿਆ ਇਹਨਾਂ ਨੇ are you personal working, ਕਿਉਂਕਿ ਪਰਸਨਲ ਕੰਮ ਕਰੋ ਦੱਸ ਸਕਦੇ। ਫਿਰ ਇੱਥੇ ਸਾਈਨ ਮਾਰ ਕੇ ਆਪਦੇ ਇੱਥੇ ਪਲੇਸ ਤੇ ਡੇਟ ਕਰਕੇ ਫਿਰ ਉਹਨੂੰ ਫੋਲਡ ਕਰਕੇ ਤੁਸੀਂ ਉਹ ਐਡਰੈਸ ਤੇ ਭੇਜ ਦੇਣਾ, ਆਰਮੀ ਪਬਲਿਕ ਸਕੂਲ ਪਟਿਆਲਾ ਦੇ ਐਡਰੈਸ ਤੇ ਭੇਜ ਦੇਣਾ ਵਾ, ਠੀਕ ਹੈ ਜੀ। ਤੇ ਉੱਥੇ ਭੇਜਣ ਤੋਂ ਬਾਅਦ ਤੁਹਾਡੇ ਜਿਹੜੇ ਕੈਂਡੀਡੇਟ ਨੇ, ਤੁਹਾਡੇ ਕੋਲ ਫੋਨ ਨੰਬਰ ਆ ਸਹੀ ਭਰਿਓ, ਮੇਲ ਸਹੀ ਭਰਿਓ, ਜਾਂ ਤੁਹਾਡੇ ਕੋਲ ਫੋਨ ਆਊਗਾ ਜਾਂ ਤੁਹਾਨੂੰ ਮੇਲ ਆਊਗੀ ਸ਼ਾਰਟ ਲਿਸਟਡ ਕੈਂਡੀਡੇਟ ਕੋਲੇ, ਉਹ ਤੁਹਾਡਾ ਸਿੱਧਾ ਇੰਟਰਵਿਊ ਰੱਖਿਆ ਜਾਊਗਾ, ਠੀਕ ਹੈ ਜੀ। ਜੇ ਕਿਸੇ ਨੂੰ ਫਿਰ ਵੀ ਸਾਡਾ WhatsApp group ਦਿੱਕਤ ਆਉਂਦੀ ਔਨ ਕਰਨ ਦੇ ਵਿੱਚ, ਨਹੀਂ ਹੁੰਦਾ, ਤਾਂ ਸਾਡਾ ਨੰਬਰ ਤੁਸੀਂ ਨੋਟ ਕਰ ਲਓ, 8694992431। ਤੁਸੀਂ ਇਸ ਤੇ ਮੈਨੂੰ ਮੈਸੇਜ ਕਰਕੇ ਮੇਰੇ ਤੋਂ ਫਾਰਮ ਤੁਸੀਂ ਜੋ ਕਿ ਲੈ ਸਕਦੇ ਹੋ, ਠੀਕ ਹੈ ਜੀ। ਤੇ ਉਹ ਨੈਕਸਟ ਗੱਲ, ਜੇ ਕਿਸੇ ਨੇ ਵੀ ਤਿਆਰੀ ਕਰਨੀ ਹੈ UGC net ਦੀ, PSTET ਦੀ, ਠੀਕ ਹੈ ਜੀ, ਤੇ ਪੰਜਾਬੀ ਮਾਸਟਰ ਕੇਡਰ ਦੀ। ਤੇ ਸਾਡੇ ਚੈਨਲ ਤੇ ਕਰਾਈ ਜਾਂਦੀ ਹੈ ਬਿਲਕੁਲ ਫ੍ਰੀ ਜੀ, ਠੀਕ ਹੈ, ਬਿਲਕੁਲ ਫ੍ਰੀ ਕਰਾਈ ਜਾਂਦੀ ਹੈ। ਇੰਨੀ ਡੀਪਲੀ ਕਰਾਈ ਜਾਂਦੀ ਹੈ ਕਿ ਤੁਸੀਂ ਖੁਦ ਦੇਖ ਕੇ ਜੋ ਕਿ ਹੈਰਾਨ ਹੋ ਜਾਓਗੇ। ਮੈਡਮ ਬਹੁਤ ਹਾਇਰ ਕੁਆਲੀਫਾਈਡ ਨੇ ਤੇ ਵਧੀਆ ਤਰੀਕੇ ਨਾਲ ਕਰਾਉਂਦੇ ਨੇ। ਤੁਸੀਂ ਇੱਕ ਵਾਰੀ ਸਾਡੇ ਚੈਨਲ ਤੇ ਜਾ ਕੇ, ਮੇਰੇ ਕਹਿਣ ਤੇ, ਪਲੇਲਿਸਟ ਜੋ ਕਿ ਡਿਸਕ੍ਰਿਪਸ਼ਨ ਵਿੱਚ ਦਿੱਤੀ ਹੋਈ ਹੈ, ਠੀਕ ਹੈ ਜੀ, ਉਸ ਤੇ ਜਾ ਕੇ ਤੁਸੀਂ ਇੱਕ ਵਾਰੀ ਓਪਨ ਕਰੋ ਤੇ ਵੀਡੀਓ ਦੇਖੋ। ਜੇ ਤੁਹਾਨੂੰ ਵਧੀਆ ਨਹੀਂ ਲੱਗਦੀ ਵੀਡੀਓ, ਛੱਡ ਕੇ ਜਾ ਸਕਦੇ ਹੋ, ਠੀਕ ਹੈ ਨਹੀਂ? ਪਰ ਮੈਨੂੰ ਇੰਨਾ 110% ਯਕੀਨ ਹੈ, ਜੇ ਤੁਸੀਂ ਵੀਡੀਓ ਦੇਖ ਲਓਗੇ ਤਾਂ ਉਸ ਤੋਂ ਬਾਅਦ ਤੁਸੀਂ ਉੱਥੋਂ ਵੀ ਤਿਆਰੀ ਕਰਨੀ ਸਟਾਰਟ ਕਰੋਗੇ। ਤੇ ਸਾਡੀ ਵੀਡੀਓ ਤੁਹਾਨੂੰ ਯੂਜ਼ਫੁਲ ਲੱਗਦੀ ਹੈ ਤਾਂ ਪਲੀਜ਼ ਪਲੀਜ਼ ਸਾਡੀ ਵੀਡੀਓ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਠੀਕ ਹੈ, ਤੇ ਵੀਡੀਓ ਸ਼ੇਅਰ ਵੀ ਜ਼ਰੂਰ ਕਰੋ ਤਾਂ ਜੋ ਸਾਡਾ ਵੀ ਹੌਸਲਾ ਵੱਧ ਸਕੇ ਤੇ ਤੁਹਾਡੇ ਲਈ ਇਸ ਤਰ੍ਹਾਂ ਨਿਊ ਨੋਟੀਫਿਕੇਸ਼ਨ ਲੈ ਕੇ ਆ ਸਕੀਏ। ਮਿਲਦੇ ਹਾਂ ਨੈਕਸਟ ਵੀਡੀਓ ਨਾਲ। Thank you.